ਮੌੜ ਬੱਕਰਾ ਮੰਡੀ ਤੇ। ਤੇ ਅੱਜ ਬਾਈ ਜੀ ਕਾਫੀ ਮਸ਼ਹੂਰ ਬੰਦੇ ਆਏ ਹੋਏ ਹੈਗੇ ਮੌੜ ਬੱਕਰਾ ਮੰਡੀ ਤੇ। ਤੁਸੀਂ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ ਕਾਫੀ ਦੇਖਦੇ ਹੋ।
ਜਾਨਵਰ ਇਹਦੇ ਬੱਚੇ ਬੜੇ ਚੰਗੇ ਆ।
ਆਜੋ ਮਿਲਾਉਣੇ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਕੀ ਹਾਲ ਚਾਲ ਹੈ ਜੀ?
ਵਧੀਆ, ਚੜ੍ਹਦੀ ਕਲਾ ਯਾਰਾ, ਤੂੰ ਦੱਸ।
ਇਹ ਵਧੀਆ ਵਧੀਆ। ਬਾਈ ਜੀ ਹੈਗੇ ਆ ਗੁਰਪ੍ਰੀਤ ਗੋਪੀ ਭਲਾਈ ਜਾਣੇ ਤੋਂ ਜੀ।
ਹਾਂ, ਮੈਂ ਤਾਂ ਉਹੀ ਸਿਆਣ ਲੈਣਗੇ, ਲੱਗਣ ਵਾਲੇ ਵੀ ਬਹੁਤ ਹੈ ਨਾ ਮੇਰੇ ਤੇ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਜ ਕਿੰਨੇ ਨਗ ਲੈ ਕੇ ਆਏ ਆ ਜੀ ਆਪਾਂ?
ਇਹ ਕਮਾਈ ਕਰਦਾ ਐ ਕਰਦਾ ਤੇ ਭੈਣ ਦਿਓ ਖਸਮੋ, ਤੁਸੀਂ ਚੱਕ ਲਓ ਮੋਬਾਈਲ।
ਹਾਂ
ਇਹਦਾ ਕੁਛ ਨਹੀਂ ਕਰਨਾ ਬਾਈ, ਮੋਬਾਈਲ ਹੀ ਚੱਕਣਾ। ਤੁਰ ਕੇ ਦਾ ਵੇਖੋ, ਪੜਾਕੇ ਛੱਡਣ ਲੱਗ ਪੈਂਦੀ ਹੈ। ਦੋ ਕਾਰਾਂ ਤੂੰ ਪਹਿਲਾਂ ਖਰਾਬ ਕਰਤੀਆਂ, ਤੀਜੀ ਲਿਆਂਦੀ ਹੋਰ। ਵੱਜਦਾ ਪੁੱਜਦਾ ਕੁਛ ਨਹੀਂ, ਮੈਂ ਇਕੱਲਾ ਨਾ ਹੀ ਆ ਉਹ ਚੱਲਦਾ।
ਠੀਕ ਹੈ ਜੀ।
ਹਾਂ ਹਾਂ, ਝੂਟੇ ਤੇ ਇੱਕ ਪਾਸੇ ਜਿਹੜੇ ਮੱਚਦੇ ਆ, ਕੁਛ ਪਿੰਡ ਦੇ ਆ, ਕੁਛ ਆਸੇ ਪਾਸਿਆਂ ਦੇ ਵੀ ਹੈਗੇ, ਕੁਛ ਊਂ ਵੀ ਬੈਠੇ ਆ ਪੰਜਾਬ 'ਚ ਵਿਦਵਾਨ।
ਅੱਜ
ਲੋਕ ਹੀ ਮਚਾਉਣੇ ਆ, ਬਚੇ ਤਾਂ ਭਾਵੇਂ ਕੁਛ ਨਾ ਕਿ ਨਹੀਂ।
ਠੀਕ ਆ ਗੋਪੀ ਬਾਈ, ਕਿੰਨੇ ਨਗ ਲੈ ਕੇ ਆਏ ਸੀ ਅੱਜ ਆਪਾਂ?
ਨਾਗ ਯਾਰ 10 ਲਿਆਂਦੇ ਸੀ।
10 ਲਿਆਂਦੇ ਆ ਜੀ। ਠੀਕ ਹੈ ਜੀ। ਆਪਣੇ ਕੋਲੇ ਬਰਬਰੀ ਸਾਰੇ ਜੀ?
ਹਾਂ, ਆਪਾਂ ਬਰਬਰੀ ਦੇ ਹੀ ਆ, ਆਪਾਂ ਨੂੰ ਸ਼ੌਂਕ ਆ।
ਠੀਕ ਹੈ ਜੀ।
ਪਹਿਲਾਂ ਬੀਟਲ ਹੁੰਦੇ ਸੀ, ਫਿਰ ਵੇਚਤੀਆਂ ਸੀਗੀਆਂ ਤੋਂ ਲੱਖੂ ਤੋਂ ਹੀ ਲਈਆਂ ਸੀਗੀਆਂ।
ਠੀਕ ਹੈ ਜੀ। ਠੀਕ ਹੈ, ਲੱਖੂ ਤੋਂ ਲੈਤੀਆਂ ਸੀ ਜੀ।
ਹਾਂ,
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਮੈਂ ਬਾਈ ਮੁੱਢ ਤੋਂ ਮੈਂ ਇਹੀ ਕੰਮ ਕਰਿਆ। ਮੈਂ ਪਹਿਲਾਂ ਕਿਹੜਾ ਡਾਕਟਰੀ ਲਾਈਨ 'ਚ ਸੀਗਾ ਵੀ ਹੁਣ ਛੱਡ ਗਿਆ ਹੋਗਾ।
ਠੀਕ ਹੈ ਜੀ।
ਮੈਂ ਕਿਹੜਾ PhD ਕਰੀ ਆ, ਬੱਕਰੀਆਂ ਘੋੜੀਆਂ ਹੀ ਰੱਖੀਆਂ।
ਠੀਕ ਹੈ।
ਹਾਂ, ਮੈਂ ਦੋ ਬੱਕਰੇ ਵੇਚਤੇ ਬਾਈ।
ਕਿੰਨੇ ਵੇਚਤੇ? ਠੀਕ ਹੈ ਜੀ।
ਇੱਕ ਮੇਰੇ ਕੋਲੇ ਬੱਕਰੀ ਸੀਗੀ ਸੂਈ, ਮਗਰ ਪੱਠ ਸੀ ਉਹਦੇ, ਉਹ ਦੇਤੀ।
ਠੀਕ ਹੈ ਜੀ।
ਹੂੰ
ਲਓ ਬਾਈ ਜੀ ਕਹਿੰਦੇ 10 ਨਗ ਲਿਆਂਦੇ ਤੇ 2 ਵੇਚਤੇ।
ਹੂੰ ਆਹ ਬਰੀਡਰ ਵੇਚਣਾ, ਜੇ ਕੋਈ ਚੰਗਾ ਬੰਦਾ ਸ਼ੌਂਕ ਦਾ ਰੱਖਣ ਵਾਲਾ ਹੋਇਆ ਨਾ, ਦੇ ਦਿਆਂਗੇ ਆਪਾਂ।
ਠੀਕ ਹੈ। ਠੀਕ ਹੈ ਜੀ। ਕੀ ਡਿਮਾਂਡ ਆ ਗੋਪੀ ਬਾਈ ਦੀ?
ਬੱਚੇ ਬਹੁਤ ਚੰਗੇ ਆਏ ਬਾਈ ਇਹਦੇ। ਮੈਂ ਤਾਂ ਘਰੇ ਹੋਰ ਪਾ ਲਿਆ ਬਰੀਡਰ।
ਠੀਕ ਹੈ।
ਹਾਂ,
ਆਪਣੇ ਕੋਲੇ ਹੈਗਾ ਰਿਜ਼ਲਟ ਨਾਲ ਕੋਈ ਇਹਦਾ ਹੁਣ?
ਰਿਜ਼ਲਟ ਇਹਦਾ ਹੁਣੇ ਹੀ ਲਗਾਇਆ, ਪੱਠ ਚਿੱਟੀ ਆਈ ਆ ਜਮਾਂ।
ਅੱਛਾ, ਚਿੱਟੀ ਪੱਠ ਵੇਚੀ ਆਪਾਂ ਹੁਣੀ।
ਜਿਆਦੇ ਚਿੱਟੇ ਤੇ ਲਾਲ ਗਲਦਾਰ ਹੀ ਕੱਢਦਾ ਹੈ।
ਠੀਕ ਆ। ਆਪਣੇ ਘਰ ਦੇ ਕਿ ਬਾਹਰਲੇ ਲਿਆਂਦੇ ਸੀ?
ਨਹੀਂ ਨਹੀਂ, ਮੁੱਲ ਲਿਆ ਸੀ ਬਾਈ
ਆ ਮੁੱਲ ਲੈਤਾ ਸੀ। ਕਿਹੜੀ ਜਗ੍ਹਾ ਤੋਂ ਗੋਪੀ?
ਇਹ ਯਾਰ, ਮੈਂ ਰਾਜਸਥਾਨ ਚੋਂ ਲਿਆਇਆ ਸੀ, ਰੋੜਾਂ ਵਾਲੀ ਮੰਡੀ ਤੋਂ।
ਰਾਜਸਥਾਨ ਚੋਂ, ਰੋਡ ਵਾਲੀ ਤੋਂ।
ਬੱਚਾ ਲਿਆ ਸੀ ਛੋਟਾ ਜਿਹਾ।
ਠੀਕ ਹੈ। ਹੁਣ ਕੀ ਰੇਟ ਹੈ ਇਹਦਾ?
ਹੁਣ 25 ਦਾ ਦੇ ਦਿਆਂਗੇ।
25,000 ਦਾ ਦੇ ਦਾਂਗੇ। ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਯਾਰ 8 ਦੰਦ ਹੋ ਗਿਆ, ਫਰੈਸ਼ 8 ਦੰਦ ਆ।
ਫਰੈਸ਼ 8 ਦੰਦ ਦਾ। ਠੀਕ ਹੈ। ਤੇ ਮੌੜ ਮੰਡੀ ਕਿਵੇਂ ਲੱਗੀ ਅੱਜ ਆਪਾਂ ਨੂੰ?
ਚੰਗੀ ਆ ਮੰਡੀ।
ਠੀਕ ਹੈ। ਵਪਾਰੀ ਪੂਰੀ ਵਾਧੂ ਆਇਆ ਹੋਇਆ?
ਹਾਂ, ਇਹਦਾ ਫਿਰ ਆਏ ਆ ਨਾ, ਤਾਂ ਚੱਲੀ ਮੰਡੀ ਆ ਇਹ, ਮੰਡੀ ਤੁੰਗ ਵਾਲੀ ਵਾਲੀ ਆ, ਉੱਥੋਂ ਇੱਥੇ ਆ ਗਈ,
ਠੀਕ ਹੈ। ਚੱਲੀ ਹੁਣ। ਠੀਕ ਹੈ। ਜਿਹੜੀ ਤੁੰਗ ਵਾਲੀ, ਜਿਹੜੀ ਤੁੰਗ ਵਾਲੀ ਲੱਗਦੀ ਉਹ ਬੰਦ ਹੋ ਕੇ ਇੱਥੇ।
ਉਹ ਇੱਥੇ ਆ ਗਈ।
ਠੀਕ ਹੈ, ਸਰਕਾਰੀ ਮੰਡੀ ਲੱਗ ਗਈ ਨਾ।
ਇਹ ਸਰਕਾਰੀ ਆ।
ਠੀਕ ਹੈ।
ਹਾਂ,
ਕੋਈ ਵਿੱਚ ਹੀ ਰੌਲਾ ਪੈ ਰਿਹਾ ਵੀ ਪਰਚੀ ਜ਼ਿਆਦੇ ਆ ਕੋਈ ਉਹ।
ਉਹ ਯਾਰ ਜਾਨਵਰ ਵਿਕਣ, ਪਰਚੀ ਨੂੰ 100 ਰੁਪਿਆ ਲੈਂਦੇ ਆ ਇਹਦਾ, ਤੇ 100 ਦਾ ਚਾਹ ਪਾਣੀ ਵੀ ਪਿਆਉਂਦੇ ਹੋਣੇ ਆ ਯਾਰ।
ਠੀਕ ਹੈ। ਹਾਂ
ਤੇ ਜੇ ਮੇਰੀ ਗੱਲ ਸੁਣ, ਬੰਦਾ ਵੀ ਚੱਲ ਨਾ ਇੱਕ ਗੱਲ ਆ, ਪਰਚੀ ਇਹ ਨਾ ਲੈਣ, ਚਾਹ ਪਾਣੀ ਨਾ ਦੇਣ, ਤੇ ਜੇ ਪੰਜ ਘੋੜੇ ਹੋਏ ਤਾਂ ਪੰਜ ਜਾਣੇ ਤਾਂ ਪੀ ਜਾਣਗੇ। 20 ਰੁਪਈਆਂ ਦਾ ਕੱਪ ਤਾਂ ਦਿੰਦੇ ਹੀ ਹੋਣੇ ਆ।
ਹਾਂ, 20 ਰੁਪਏ ਦਾ ਕੱਪ ਆ।
100 ਨਾਲ ਨਹੀਂ ਕੁਛ ਹੁੰਦਾ ਹੁੰਦਾ। 100 ਤਾਂ ਅੱਜ ਕੱਲ ਜਵਾਕ ਨਹੀਂ ਮਿਲਦਾ।
ਠੀਕ ਹੈ।
100 ਨਾਲ ਨਹੀਂ ਕੁਛ ਹੁੰਦਾ, ਮੰਡੀ ਐ ਚੱਲਦੀ ਰਵੇ, ਮਾਲ ਵਿਕੇ। ਹੁਣ ਮੈਂ ਤੈਨੂੰ ਐਂ ਦੱਸਦਾ ਵੀ ਮੈਂ ਇੱਥੇ ਬੱਕਰੇ ਦੋ ਆਉਣ ਸਾਰ ਮੈਨੂੰ ਘਰੇ ਘਰੇ ਵੀ ਲੱਗਿਆ ਸੀ 9000, ਠੀਕ ਆ, ਤੇ ਇੱਕ ਬੰਦਾ ਕੱਲ ਵੀ ਦਿੰਦਾ ਸੀ, ਉਹ ਦੋਨੇ ਧਾਰ ਵਾਲੇ ਸੀ।
ਠੀਕ ਹੈ।
ਧਾਰ ਵਾਲੇ ਤਾਂ ਚਾਹੇ ਯਾਰ 10 ਆਖ ਜਾਣ, ਜਦੋਂ ਆਉਣੇ ਹੀ ਨਹੀਂ, ਮੁੜ ਕੇ ਫੋਨ ਨਹੀਂ ਨਾ ਚਾਹ ਦਿੰਦੇ। ਹਾਂ, ਮੈਂ ਬਿਜੀ ਆ, ਮੈਂ ਲਾਉਣਾ ਲਾਉਣਾ, ਕੱਟ ਜਾਂਦੇ ਆ। ਕੱਲ ਮੈਨੂੰ ਉੱਥੇ 6.5 7000 ਲੱਗੀ ਗਿਆ ਰਖਾਲੇ ਤੇ ਇੱਥੇ 8 ਦੇ ਮੈਂ ਆਉਣ ਸਾਰੀ ਭੜਕਾ ਦੇ, ਕੋਈ ਨਾ ਕੋਈ ਛੋੜ ਨਾ ਲਿਖਾਈ। ਉਹ ਕੀ ਹੋਇਆ, ਉਹੀ ਹਜ਼ਾਰ ਉਹਨਾਂ ਨੇ ਕਮਾਈ ਕਰਨੀ ਸੀ, ਉਹ ਛੋਟੀਆਂ ਮੰਡੀਆਂ ਚੋਂ ਲੈ ਕੇ ਇੱਥੇ ਹੀ ਆਉਂਦੇ ਆ।
ਠੀਕ ਹੈ।
ਇਹ ਮੰਡੀ ਨੂੰ ਆਪਾਂ ਸਪੋਰਟ ਕਰੋ, ਜੇ ਮੰਡੀ ਫੁੱਲ ਕਰੋ ਬਹਾਲ। ਇਹ ਮੰਡੀ ਉਹੀ ਆ, ਬਾ ਕੱਲਾ ਨਾਂ ਹੀ ਬਦਲਿਆ ਵੀ ਮਿਹਨਤ ਉਹ ਬੰਦੇ ਦੀ ਸੀਗੀ ਹਨਾ, ਤੇ ਹੁਣ ਇਹ ਸਰਕਾਰ ਨੇ ਕਰ ਲਿਆ।
ਠੀਕ ਹੈ।
ਹਾਂ, ਉਹੀ ਮੰਡੀ ਹੈ।
ਲਓ ਜੀ, ਬਾਈ ਕਹਿੰਦਾ ਜਿਹੜੀ ਪਹਿਲਾਂ ਤੁੰਗ ਵਾਲੀ ਮੰਡੀ ਸੀ ਉਹ ਬੰਦ ਹੋ ਗਈ, ਹੁਣ ਸਰਕਾਰੀ ਤੌਰ ਤੇ ਇੱਥੇ ਆ ਗਈ।
ਉਵੇਂ ਇੱਕ ਇਹ ਹੋਰ ਗੱਲ ਆ, ਉਦੋਂ ਜ਼ਿਆਦੇ ਭਰਨ ਲੱਗ ਪਈ।
ਉੱਥੋਂ ਕਾਫੀ ਵੱਡੀ ਹੋ ਗਈ ਮੰਡੀ ਹੈ ਨਾ ਉਹ ਜਗ੍ਹਾ ਤੋਂ।
ਹਾਂ, ਇਹ ਥੋੜੀ ਜਿਹੀ ਫਿਰ ਮੇਨ ਆ ਗਈ।
ਠੀਕ ਹੈ।
ਉਹ ਅਗਲਾ ਵਾਹਣਾ ਤੋਂ ਜਾਂਦਾ ਵੀ ਚੱਲਦਾ ਸੀਗਾ, ਕਈ ਬੰਦੇ ਐ ਜੇ ਅਗਲਾ ਆਖ ਦਿੰਦਾ, ਹਾਂ, ਅਗਲਾ ਆਂਦਾ ਧੂੜ ਪੈਂਦੀ ਆ ਉੱਤੇ ਹਨਾ, ਅੱਡੋ ਅੱਡ ਹਿਸਾਬ ਕਿਤਾਬ ਆ। ਉਹ ਵਧਗਾ ਯਾਰ ਬਈ, ਵਧਗਾ ਹਨਾ, ਮਾਲ ਵਿਕਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਕੀ ਆ ਵੀ ਮਾਲਕ ਚੱਲ ਕਿਸੇ ਦਾ ਨਾ ਹੀ ਪੈ ਗਿਆ, ਕਿਵੇਂ ਪੈ ਗਿਆ, ਪਰ ਉਹ ਥੋੜਾ ਜਿਹਾ ਵੀ ਇੰਨੀ ਗੱਲ ਆ ਯਾਰ, ਉਹ ਬੰਦੇ ਦੀ ਮਿਹਨਤ ਬਹੁਤ ਆ ਹਨਾ, ਮਿਹਨਤ ਬਹੁਤ ਕਰੀ ਉਹਨੇ,
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ, ਡਾਕਟਰ ਨੇ ਮਿਹਨਤ ਤਾਂ ਕਾਫੀ ਕੀਤੀ ਹੋਈ ਹੈ।
ਕਰੀ ਆ ਬਈ, ਇਹਦੇ 'ਚ ਕੋਈ ਸ਼ੱਕ ਨਹੀਂ।
ਆ ਬਾਕੀ ਚੱਲ ਜਦੋਂ ਹੁਣ ਸਾਰੀਆਂ ਮੰਡੀਆਂ ਸਰਕਾਰੀ ਤੌਰ ਤੇ ਹੋ ਗਈਆਂ ਨਾ,
ਬਾਕੀ ਜਿੰਨੀ ਕੁ ਬਈ ਵਿਚਾਰੇ ਨੇ ਮਿਹਨਤ ਕਰੀ, ਉਹਨਾਂ ਕੋਲੋਂ ਫਲ ਮਿਲ ਗਿਆ, ਫਲ ਮਿਲ ਗਿਆ ਹਨਾ।
ਫਲ ਮਿਲ ਗਿਆ। ਠੀਕ ਹੈ।
ਜੇ ਇਹ ਮਿਹਨਤ ਕਰਨਗੇ ਇਹਨਾਂ ਨੂੰ ਫਲ ਮਿਲ ਜੂ, ਜੇ ਮਿਹਨਤ ਨਾ ਕਰਨਗੇ, ਜੇ ਆਈ ਸਮਝ ਕੇ ਵੀ ਇਹ ਤਾਂ ਸਰਕਾਰੀ ਆ, ਫੇਰ ਨਹੀਂ।
ਹਾਂਜੀ ਹਾਂਜੀ। ਹਾਂ
ਜੇ ਇਹਨਾਂ ਨੇ ਆਖਿਆ ਵੀ ਇਹ ਸਰਕਾਰੀ ਨਹੀਂ ਆਪਣੀ ਆ, ਜਿਹੜਾ ਕੋਈ ਇਹਦਾ ਠੇਕੇਦਾਰ ਆ ਆਪਦੀ ਮੰਡੀ ਬਣਾ ਕੇ ਚੱਲਿਆ, ਤਾਂ ਹੋ ਸਕਦਾ ਇਹ ਇਦੂ ਵੀ ਵੱਡੀ ਬਣ ਜੇ, ਏਸ਼ੀਆ ਲੈਵਲ ਤੇ ਪਹਿਲੇ ਨੰਬਰ ਤੇ ਆ ਜੇ।
ਹਾਂ, ਸਹੀ ਹੈ ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ।
ਹਾਂ, ਬਾਕੀ ਜੇ ਕਿਸੇ ਨੇ ਬਰਬਰੀ ਚੰਗੀ ਲੈਣੀ ਹੋਵੇ, ਜਦੋਂ ਮਰਜ਼ੀ ਦੱਸ ਦੇ, ਆਪਾਂ ਟੌਪ ਦੀ ਦਵਾ ਦਿੰਨੇ ਆ, ਦਵਾ ਵੀ ਦਿੰਨੇ ਆ।
ਲਓ ਵੀ ਦੋਸਤੋ, ਦਵਾ ਵੀ ਦਿੰਨੇ ਆ।
ਹਾਂ,
ਠੀਕ ਹੈ ਗੋਪੀ, ਆਪਾਂ ਪਹਿਲੀ ਵਾਰੀ ਆਏ ਆ ਮੰਡੀ ਤੇ ਕਿ ਹਰ ਵਾਰੀ ਆਉਣੇ ਆ ਬਾਈ?
ਉਹ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਇੱਥੇ ਮੌੜੀ ਪਹਿਲੀ ਵਾਰੀ ਆਇਆ, ਤੁੰਗ ਵਾਲੀ ਦਾ ਬੱਗੇ ਜੇ ਇੱਥੇ ਵੇਖ ਆਉਣ ਲੱਗ ਪਏ, ਥੋੜੇ ਜਿਹੇ ਆਇਆ, ਦੋ ਕੀ ਹਜੇ ਹਾਂ ਆਉਣ ਲੱਗ ਪਏ।
ਠੀਕ ਹੈ। ਹਾਂ, ਆਉਣ ਲੱਗ ਗਏ। ਠੀਕ ਹੈ, ਆਪਾਂ ਘੋੜੀਆਂ ਦਾ ਕੰਮ ਵੀ ਕਰਦੇ ਨਾਲ ਨਾਲ ਹਨਾ।
ਮੈਂ ਨਾ ਤੂੰ ਯਾਰ ਕਾਸੇ ਦੀ ਪਰਖ ਕਰਾ ਲਈ ਯਾਰ, ਅੱਜ ਤੱਕ ਇਹੀ ਨਸਲਾਂ ਦੀ ਕਰਿਆ ਕੰਮ।
ਆਏ ਨਸਲਾਂ ਦੇ।
ਪਰ ਹਾਂ ਇੰਨੀ ਗੱਲ ਆ, ਟਾਈਮ ਲੱਗਦਾ ਬਈ, ਪਹਿਲੇ ਦਿਨ ਨਹੀਂ ਚੀਜ਼ ਬਣਦੀ।
ਸਹੀ ਗੱਲ ਆ ਜੀ।
ਹਾਂ,
ਹੁਣ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕਿੱਤੇ ਚ ਵੜਿਆਂ ਨੂੰ?
ਸਾਰੀ ਉਮਰ ਹੀ ਟੱਪ ਗਈ।
ਸਾਰੇ ਬਚਪਨ ਤੋਂ ਲੱਗੇ ਹੋਏ ਆ?
11 ਸਾਲ ਦਾ ਸੀਗਾ ਜਦੋਂ ਦਾ ਇਹ ਕੰਮਾਂ 'ਚ ਪਿਆ, ਅੱਜ 35 ਸਾਲ ਦਾ, ਪੜ੍ਹਦਾ ਹੀ ਇਹ ਕੰਮ 'ਚ ਪੈ ਗਿਆ ਸੀ।
ਪੜ੍ਹੇ ਨਹੀਂ ਗਏ? ਅੱਛਾ, ਪੜ੍ਹਾਈ ਚ ਸਟਾਰਟਿੰਗ ਚ ਕਰਤਾ ਸੀ ਕੰਮ ਆਪਾਂ।
ਹਾਂ, 10ਵੀਂ 12ਵੀਂ 'ਚ ਪੜ੍ਹਾਈ ਤਾਂ 12ਵੀਂ ਦੀ ਪੇਪਰ ਹੀ ਨਹੀਂ ਦਿੱਤੇ, ਵਿਚਾਲੇ ਹੀ ਛੱਡਤੀ ਸੀ।
ਠੀਕ ਹੈ।
ਹਾਂ,
11ਵੀਂ ਕਰਕੇ ਤੇ 12ਵੀਂ ਕਲੀਅਰ ਕੀਤੀ ਨਹੀਂ?
ਸੱਪ ਦੀ ਪਰਖ ਵੀ ਕਰਦੇ ਆ ਕਿਹੜਾ ਅਸਲੀ ਹੁੰਦਾ, ਇਹ ਚੀਜ਼ਾਂ 'ਚ ਹੀ ਟੱਪੀ ਆ ਸਾਰੀ।
ਅੱਛਾ। ਹਾਂ ਗੋਪੀ, ਵਿਵਾਦਾਂ 'ਚ ਕਾਫੀ ਰਹਿਣਾ ਹਨਾ ਅੱਜ ਕੱਲ੍ਹ।
ਹਾਂ, ਉਹ ਐਂ ਤਾਂ ਚੱਲੀ ਜਾਂਦੇ ਆ, ਜਿਨ੍ਹਾਂ ਦੀ ਗੱਲਬਾਤ ਹੁੰਦੀ ਆ ਉਹਨਾਂ ਦਾ ਹੀ ਚੱਲਦਾ ਹੁੰਦਾ ਵਿਵਾਦ ਵੀ।
ਹਾਂ, ਸਹੀ ਗੱਲ ਆ ਬਈ।
ਹੁਣ ਸੁਖਵੀਰ ਦਾ ਹੀ ਚੱਲਦਾ, ਹੋਰ ਕਿਸੇ ਲੀਡਰ ਨੂੰ ਕੋਈ ਯਾਦ ਕਰਦਾ? ਆਏ ਆਏ।
ਹਾਂ, ਸਹੀ ਗੱਲ ਆ। ਸੁਖਬੀਰ ਹੁਣ ਪਹਿਲੇ ਨੰਬਰ ਤੇ ਚੱਲ ਰਿਹਾ ਨਾ ਦੁਬਾਰੇ।
ਹਾਂ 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 ਹਾਂ,
ਪੜਾਕੇ ਪੈਣਗੇ ਫਿਰ ਐਤਕੀ।
ਆ ਪਈ ਜਾਂਦੇ ਤਰਨ ਤਾਰਨ ਸਾਹਿਬ ਵਾਲੀ ਸ਼ੀਟ ਤੇ।
ਕਿਹੜਾ ਉੱਥੇ ਆਪਣੇ?
ਉਹ ਦੱਸਾਂਗੇ, ਹਜੇ ਮਹੀਨਾ ਪਿਆ। ਹੋਰ ਸੈੱਟ ਆ?
ਫੇਰ ਕੋਈ ਜੰਤਰੀ ਜੰਤਰੀ ਕੱਢੋਗੇ ਐਤਕੀ ਵੋਟਾਂ ਦੀ?
ਨਹੀਂ ਨਹੀਂ, ਹਜੇ ਟਾਈਮ ਆ, ਵੇਖਾਂਗੇ।
ਠੀਕ ਹੈ।
ਹਜੇ ਤੱਕ ਇੱਧਰ ਜਾਨਵਰਾਂ 'ਚ ਧਿਆਨ ਆ ਆਪਦਾ।
ਹਾਂ, ਹਜੇ ਇੱਧਰ ਥੋੜੇ ਜ਼ਿਆਦਾ ਧਿਆਨ ਆ।
ਮੰਡੀ ਬਹੁਤ ਵਧੀਆ ਲੱਗੀ ਬਈ।
ਠੀਕ ਹੈ।
ਜਮਾਂ ਨਜ਼ਾਰਾ ਆ ਗਿਆ।
ਬਾਕੀ ਜਿਹੜੇ ਬੱਕਰੀ ਪਾਲਕ ਵੀਰ ਹੈ, ਵਪਾਰੀ ਵੀਰ ਆ, ਉਹਨਾਂ ਵੱਲ ਕੀ ਕਹਿਣਾ ਚਾਹੋਗੇ?
ਕੰਮ ਕਰੋ ਬਈ।
ਠੀਕ ਹੈ।
ਮਿਹਨਤ ਕਰੋ, ਜੇ ਮਿਹਨਤ ਕਰਾਂਗੇ ਤਾਂ ਸਭ ਕੁਝ ਹੀ ਹੈ।
ਠੀਕ ਹੈ।
ਪਿੰਡਾਂ 'ਚੋਂ ਜਾਨਵਰ ਖਰੀਦ ਕੇ ਇੱਥੇ ਲਿਆਓ, ਕੋਈ 2 ਰੁਪਈਏ ਬਣ ਜਾਣਗੇ।
ਹਾਂਜੀ।
ਮੈਂ ਤਾਂ ਆਪ ਸਿਆਲ ਸਿਆਲ ਚਲਾਉਣਾ ਕੰਮ।
ਠੀਕ ਹੈ।
ਪਿੰਡਾਂ 'ਚੋਂ ਲਿਆ ਕਰਾਂਗੇ ਖਰੀਦ ਕੇ।
ਹੁਣ ਮੌੜ ਮੰਡੀ ਤੇ ਆਇਆ ਕਰੋਗੇ ਲਓ ਬਾਈ ਜੀ, ਗੋਪੀ ਬਾਈ ਜੀ।
ਹੋਰ। ਟੈਂਪੂ ਭਰ ਲਿਆ 8 ਦਿਨਾਂ ਵਿੱਚ ਦੀ ਤੇ ਇੱਥੇ ਲਿਆਂਦਾ।
ਠੀਕ ਹੈ ਜੀ। ਗੋਪੀ ਬਾਈ ਕਹਿੰਦੇ ਆਪਾਂ ਵੀ ਕੰਮ ਚਲਾਉਣਾ ਦੁਬਾਰੇ ਇਹ, ਤੇ ਹੁਣ ਜ਼ਿਆਦਾਤਰ ਮੌੜ ਮੰਡੀ ਤੇ ਹਰ ਵੀਰਵਾਰ ਹੀ ਮਿਲਿਆ ਕਰਨਗੇ।
ਪੱਕਾ ਹੀ ਪੱਕਾ ਹੀ।
ਠੀਕ ਹੈ ਜੀ।
ਓਕੇ ਬਾਈ।
ਓਕੇ ਬਾਈ ਜੀ।